ਪੰਜਾਬ ਪ੍ਰਦੂਸ਼ਣ ਰੋਕਥਾਮ ਬੋਰਡ ਦੇ ਵੱਲੋਂ ਅੱਜ ਇੱਕ ਵੱਡਾ ਫੈਸਲਾ ਲਿਆ ਗਿਆ, ਕਾਰਵਾਈ ਜਿਹੜੀ ਹੈ ਕੀਤੀ ਗਈ ਹੈ। ਖਾਸ ਤੌਰ ਤੇ ਪੰਜਾਬ ਦੇ ਵਿੱਚ ਪਲਾਸਟਿਕ ਆਡਿਟ ਕਰਵਾਇਆ ਗਿਆ। ਪਹਿਲੀ ਵਾਰੀ ਪੂਰੇ ਭਾਰਤ ਦੇ ਵਿੱਚ ਪੰਜਾਬ ਪਹਿਲਾ ਸੂਬਾ ਹੋਇਆ ਜਿਸ ਨੇ ਪਲਾਸਟਿਕ ਆਡਿਟ ਕਰਵਾਇਆ, ਜਿਸ ਦੇ ਵਿੱਚ 6 ਸ਼ਹਿਰਾਂ ਨੂੰ ਮੁੱਖ ਤੌਰ ਤੇ ਰੱਖ ਕੇ ਉਹਨਾਂ ਸ਼ਹਿਰਾਂ ਦੇ ਵਿੱਚ ਪਲਾਸਟਿਕ ਦਾ ਆਡਿਟ ਕੀਤਾ ਗਿਆ, ਜਿਸ ਦੇ ਵਿੱਚ ਜਲੰਧਰ, ਅੰਮ੍ਰਿਤਸਰ, ਲੁਧਿਆਣਾ ਵਰਗੇ ਵੱਡੇ ਜ਼ਿਲ੍ਹੇ ਜਿਹੜੇ ਨੇ, ਬਠਿੰਡਾ, ਅੰਮ੍ਰਿਤਸਰ, ਮੋਹਾਲੀ, ਪਟਿਆਲਾ ਵਰਗੇ ਜਿਹੜੇ ਵੱਡੇ ਜ਼ਿਲ੍ਹੇ ਨੇ, 6 ਜ਼ਿਲ੍ਹਿਆਂ ਦੇ ਵਿੱਚ ਪਲਾਸਟਿਕ ਆਡਿਟ ਕਰਵਾਇਆ ਗਿਆ। ਇਸ ਦਾ ਮੁੱਖ ਮਕਸਦ ਕੀ ਸੀ ਕਿ ਪੰਜਾਬ ਦੇ ਵਿੱਚ ਜਿਹੜੀ ਪਲਾਸਟਿਕ ਦੀ ਰੋਕਥਾਮ ਹੈ ਉਹ ਜਲਦ ਤੋਂ ਜਲਦ ਕੀਤੀ ਜਾਵੇ। ਤਾਂ ਇਹ ਆਡਿਟ ਜਦੋਂ ਕਰਾਇਆ ਗਿਆ ਤਾਂ ਹੈਰਾਨੀਜਨਕ ਆਂਕੜੇ ਇਸ ਦੇ ਵਿੱਚ ਸਾਹਮਣੇ ਆਏ। ਜਦੋਂ ਇਹ ਆਡਿਟ ਹੋਇਆ ਤਾਂ ਇਸ ਆਡਿਟ ਦੇ ਵਿੱਚ ਜਿਹੜਾ ਪਲਾਸਟਿਕ ਜਿਹੜਾ ਰੀਸਾਈਕਲ ਬਹੁਤ ਮੁਸ਼ਕਲ ਨਾਲ ਹੁੰਦਾ, 88% ਪਲਾਸਟਿਕ ਉਹ ਇਸ ਆਡਿਟ ਦੇ ਵਿੱਚ ਆਇਆ ਸਾਹਮਣੇ, ਜੋ ਬਹੁਤ ਹੀ ਮੁਸ਼ਕਿਲ ਦੇ ਨਾਲ ਰੀਸਾਈਕਲ ਹੁੰਦਾ, ਜਿਸ ਨੂੰ ਰੀਸਾਈਕਲ ਕਰਨ ਦੇ ਵਾਸਤੇ ਬਹੁਤ ਤਰ੍ਹਾਂ ਦੇ ਸਟੈਪਸ ਜਿਹੜੇ ਨੇ ਉਹ ਲੈਣੇ ਪੈਂਦੇ ਨੇ। ਤਾਂ 88% ਉਹ ਪਲਾਸਟਿਕ ਸਾਹਮਣੇ ਆਇਆ ਜੋ ਮੁਸ਼ਕਿਲ ਨਾਲ ਰੀਸਾਈਕਲ ਹੋ ਸਕਦਾ ਹੈ। ਔਰ ਇਸ ਨੂੰ ਵੀ ਜਦੋਂ ਦੁਬਾਰਾ ਹੋਰ ਢੰਗ ਦੇ ਨਾਲ ਆਡਿਟ ਕੀਤਾ ਗਿਆ ਤਾਂ ਉਸ ਆਡਿਟ ਦੇ ਵਿੱਚ ਇਹ ਪਤਾ ਲੱਗਿਆ ਕਿ 88% ਦੇ ਵਿੱਚੋਂ 60% ਉਹ ਰੀਸਾਈਕਲ ਮੁਸ਼ਕਿਲ ਨਾਲ ਹੋਣ ਵਾਲਾ ਪਲਾਸਟਿਕ ਸੀ, ਜੋ ਸਿਰਫ 14 ਬ੍ਰਾਂਡਾਂ ਦਾ ਹੈ। ਜੋ ਸਮਾਨ ਅਸੀਂ ਖਰੀਦਦਾਰੀ ਕਰਦੇ ਹਾਂ, ਉਹਨਾਂ ਚੋਂ ਜਿਹੜੇ 14 ਵੱਡੇ ਬ੍ਰਾਂਡਸ ਨੇ, 60% ਉਹਨਾਂ ਦਾ ਪਲਾਸਟਿਕ ਹੈ ਜੋ ਮੁਸ਼ਕਿਲ ਦੇ ਨਾਲ ਰੀਸਾਈਕਲ ਹੁੰਦਾ, ਪਰ ਪਲਾਸਟਿਕ ਦੀ ਗਿਣਤੀ ਜਿਹੜੀ ਆ, ਉਹਨਾਂ ਦੇ ਜ਼ਿਆਦਾ ਲੋਕ ਜਿਹੜਾ ਸਮਾਨ ਵਰਤਦੇ ਨੇ ਤੇ ਉਹਨਾਂ ਦਾ ਪਲਾਸਟਿਕ ਕੂੜੇ ਦੇ ਢੇਰ ਦੇ ਵਿੱਚ ਜ਼ਿਆਦਾ ਮਿਲਦਾ। ਤਾਂ ਇਹ ਜਦੋਂ ਹੈਰਾਨੀਜਨਕ ਆਂਕੜੇ Chairperson ਰੀਨਾ ਗੁਪਤਾ ਦੇ ਸਾਹਮਣੇ ਆਏ ਤਾਂ ਉਹ ਵੀ ਹੈਰਾਨ ਹੋ ਗਏ। ਉਸ ਤੋਂ ਬਾਅਦ ਉਹਨਾਂ ਨੇ ਕਾਰਵਾਈ ਕਰਦੇ ਹੋਏ ਉਹਨਾਂ 14 ਕੰਪਨੀਆਂ ਨੂੰ ਸੰਮਨ ਜਾਰੀ ਕਰ ਦਿੱਤੇ ਨੇ ਅਤੇ ਉਹਨਾਂ ਨੂੰ ਬੁਲਾਇਆ ਗਿਆ ਤੇ ਪਲਾਸਟਿਕ ਦੀ ਰੋਕਥਾਮ ਦੇ ਵਾਸਤੇ ਉਹਨਾਂ ਨੂੰ ਸਟੈਪਸ ਜਿਹੜੇ ਨੇ ਲੈਣ ਦੀ ਗੱਲ ਕੀਤੀ ਗਈ ਹੈ ਕਿ ਉਹ ਆਪਣਾ ਜਿਹੜਾ ਪਲਾਸਟਿਕ ਉਹ ਵਰਤਦੇ ਨੇ, ਉਹ ਕੋਸ਼ਿਸ਼ ਕਰਨ ਕਿ ਅਜਿਹੇ ਢੰਗ ਦੇ ਨਾਲ ਲੋਕਾਂ ਨੂੰ ਉਹ ਸੰਪਰਕ ਕਰਨ ਤੇ ਉਹਨਾਂ ਨੂੰ ਹਦਾਇਤ ਕਰਨ ਜਾਂ ਪਿਆਰ ਨਾਲ ਸਮਝਾਉਣ, ਅਵੇਅਰ ਕਰਨ ਕਿ ਜਿਹੜਾ ਉਹ ਪਲਾਸਟਿਕ ਵਰਤਦੇ ਨੇ ਉਸ ਨੂੰ ਉਹ ਵਾਪਸ ਲੈਣ ਤੇ ਉਸੇ ਪਲਾਸਟਿਕ ਨੂੰ ਰੀਯੂਜ਼ ਕਰਕੇ ਦੁਬਾਰਾ ਉਸ ਦੇ ਵਿੱਚ ਸਮਾਨ ਪੈਕ ਕਰਕੇ, ਪੈਕੇਜਿੰਗ ਕਰਕੇ ਉਹ ਲੋਕਾਂ ਦੇ ਵਿੱਚ ਪਹੁੰਚਾਇਆ ਜਾਵੇ, ਜਿਸ ਦੇ ਨਾਲ ਪਲਾਸਟਿਕ ਦੀ ਵਰਤੋਂ ਜਿਹੜੀ ਹੈ ਉਹ ਘਟ ਜਾਏ। ਤਾਂ ਪਲਾਸਟਿਕ ਦੀ ਰੋਕਥਾਮ ਦੇ ਵਾਸਤੇ ਲਗਾਤਾਰ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਜਿਹੜਾ ਉਹ ਲੱਗਿਆ ਹੋਇਆ। ਉਸ ਦੇ Chairperson ਰੀਨਾ ਗੁਪਤਾ ਦੇ ਵੱਲੋਂ ਇੱਕ ਵੱਡਾ ਫੈਸਲਾ ਲਿਆ ਗਿਆ। ਸਭ ਤੋਂ ਪਹਿਲਾ ਸੂਬਾ ਪੰਜਾਬ ਬਣਿਆ, ਮੋਹਰੀ ਬਣਿਆ ਪਲਾਸਟਿਕ ਆਡਿਟ ਕਰਵਾਉਣ ਦੇ ਵਿੱਚ, ਕਿਉਂਕਿ ਪਲਾਸਟਿਕ ਅੱਜ ਕੱਲ੍ਹ ਬਹੁਤ ਜ਼ਿਆਦਾ ਖਤਰਨਾਕ ਰੂਪ ਧਾਰ ਰਿਹਾ, ਕਿਉਂਕਿ ਹਰ ਥਾਂ ਹਰ ਚੀਜ਼ 'ਚ ਜਿਹੜਾ ਪਲਾਸਟਿਕ ਵਰਤਿਆ ਜਾ ਰਿਹਾ। ਕੋਈ ਅਸੀਂ 5 ਰੁਪਏ ਦੀ ਕੋਈ ਚੀਜ਼ ਵੀ ਖਰੀਦਦੇ ਹਾਂ, ਉਹ ਵੀ ਪਲਾਸਟਿਕ ਦੇ ਲਿਫਾਫੇ ਦੇ ਵਿੱਚ ਹੀ ਪੈਕ ਹੋ ਕੇ ਸਾਡੇ ਤੱਕ ਪਹੁੰਚਦੀ ਹੈ। ਤਾਂ ਇਸ ਕਰਕੇ ਪਲਾਸਟਿਕ ਦੀ ਰੋਕਥਾਮ ਬਹੁਤ ਜ਼ਰੂਰੀ ਹੋ ਗਈ ਹੈ। ਪਰ ਸਵਾਲ ਹੁਣ ਇਹ ਪੈਦਾ ਹੁੰਦਾ ਹੈ ਕਿ ਪਲਾਸਟਿਕ ਦੀ ਰੋਕਥਾਮ ਜਾਂ ਪਲਾਸਟਿਕ ਦੀ ਵਰਤੋਂ ਸਿਰਫ ਉਹ 14 ਬ੍ਰਾਂਡਸ ਹੀ ਜ਼ਿਆਦਾ ਕਰਦੇ ਨੇ ਜਾਂ ਹੋਰ ਵੀ ਲੋਕ ਨੇ? ਜਿਸ ਤਰੀਕੇ ਦੇ ਨਾਲ ਕਈ ਸ਼ਹਿਰਾਂ ਦੇ ਵਿੱਚ ਵੱਡੀਆਂ ਮਾਰਕੀਟਸ ਨੇ, ਅਸੀਂ ਲੁਧਿਆਣੇ ਦੀ ਜੇਕਰ ਐਗਜ਼ਾਮਪਲ ਲਈਏ ਤਾਂ ਲੁਧਿਆਣੇ ਦੇ ਵਿੱਚ ਕੇਸਰਗੰਜ ਮੰਡੀ ਮਾਰਕੀਟ ਅਤੇ ਮੋਤੀ ਨਗਰ ਦੇ ਵਿੱਚ ਵੱਡੀਆਂ ਵੱਡੀਆਂ ਪਲਾਸਟਿਕ ਬਣਾਉਣ ਦੀਆਂ ਫੈਕਟਰੀਆਂ ਨੇ, ਜੋ ਵਾਤਾਵਰਣ ਨਿਯਮਾਂ ਦੇ ਉਲਟ ਹੋ ਕੇ ਆਪਣੀਆਂ ਫੈਕਟਰੀਆਂ ਚਲਾਉਂਦੀਆਂ ਨੇ, ਜਿਹੜੇ ਇੰਡਸਟਰੀ ਦੇ ਨੋਰਮਸ ਨੇ ਉਹਨਾਂ ਨੂੰ ਪੂਰਾ ਨਹੀਂ ਕਰਦੀਆਂ, ਪਰ ਉਹ ਫੈਕਟਰੀਆਂ ਫਿਰ ਚੱਲਦੀਆਂ ਕਿਵੇਂ ਨੇ? ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਵਿੱਚ ਉਹ ਕਾਲੀਆਂ ਭੇਡਾਂ ਤੇ ਵੀ ਕਦੋਂ ਕਾਰਵਾਈ ਹੋਏਗੀ ਜੋ ਇਹੋ ਜਿਹੀਆਂ ਫੈਕਟਰੀਆਂ ਨੂੰ ਚਲਾਉਣ ਦੀ ਇਜਾਜ਼ਤ ਦੇ ਰਹੇ ਨੇ ਜਾਂ ਜਿਨ੍ਹਾਂ ਦੀ ਨੱਕ ਦੇ ਹੇਠਾਂ, ਕਾਲੀਆਂ ਭੇਡਾਂ ਦੇ ਨੱਕ ਦੇ ਹੇਠਾਂ ਇਹ ਫੈਕਟਰੀਆਂ ਚੱਲ ਰਹੀਆਂ ਨੇ? ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਉਹਨਾਂ ਤੇ ਕਾਰਵਾਈ ਕਦੋਂ ਕਰੇਗਾ? ਕਿਉਂਕਿ ਜਦੋਂ ਦੀ ਮਾਨ ਸਰਕਾਰ ਬਣੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਤਾਂ ਇਸ ਸਰਕਾਰ ਦੇ ਵਿੱਚ ਦੇਖਿਆ ਗਿਆ ਕਿ ਇਹਨਾਂ ਨੇ ਜਿਹੜੇ ਇਹਨਾਂ ਦੇ ਆਪਣੀ ਪਾਰਟੀ ਦੇ ਵਿਧਾਇਕ ਵੀ ਸੀਗੇ, ਜਿਹੜੇ ਕਰਪਸ਼ਨ ਕਰਦੇ ਸੀਗੇ, ਉਹਨਾਂ ਤੱਕ ਨੂੰ ਨਹੀਂ ਛੱਡਿਆ, ਉਹਨਾਂ ਤੇ ਕਾਰਵਾਈਆਂ ਕਰਵਾਈਆਂ, ਵਿਜੀਲੈਂਸ ਤੋਂ ਗ੍ਰਿਫਤਾਰ ਵੀ ਕਰਵਾਇਆ ਤੇ ਕੇਸ ਵੀ ਉਹਨਾਂ ਤੇ ਚੱਲ ਰਹੇ ਨੇ। ਤਾਂ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਵਿੱਚ ਇਹ ਚਰਚਾ ਰਹਿੰਦੀ ਹੈ ਹਮੇਸ਼ਾ ਕਿ ਪ੍ਰਦੂਸ਼ਣ ਬੋਰਡ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਕਾਲੀਆਂ ਭੇਡਾਂ ਨੇ ਜੋ ਵਾਤਾਵਰਣ ਨੂੰ ਸਾਫ਼ ਨਹੀਂ ਹੋਣ ਦਿੰਦੀਆਂ, ਉਹ ਫੈਕਟਰੀਆਂ ਨੂੰ ਸ਼ਹਿ ਦਿੰਦੀਆਂ ਨੇ ਜਿਹੜੀਆਂ ਵਾਤਾਵਰਣ ਨੂੰ ਖਰਾਬ ਕਰਦੀਆਂ ਨੇ, ਜਿਨ੍ਹਾਂ ਦੇ ਕੋਲ ਨੋਰਮਸ ਜਿਹੜੀਆਂ ਫੈਕਟਰੀਆਂ ਪੂਰੇ ਨਹੀਂ ਕਰਦੀਆਂ, ਇਹ ਕਾਲੀਆਂ ਭੇਡਾਂ ਉਹਨਾਂ ਦਾ ਸਾਥ ਦਿੰਦੀਆਂ ਨੇ, ਸ਼ਹਿ ਦਿੰਦੀਆਂ ਨੇ ਉਹਨਾਂ ਫੈਕਟਰੀਆਂ ਨੂੰ ਚਲਾਉਣ ਦੇ ਵਾਸਤੇ। ਤਾਂ ਸਾਰੇ ਪਾਸੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ Chairperson ਰੀਨਾ ਗੁਪਤਾ ਦੀ ਇੱਕ ਪਾਸੇ ਸ਼ਲਾਘਾ ਤਾਂ ਹੋ ਰਹੀ ਹੈ, ਪਰ ਨਾਲ ਲੋਕ ਇਹ ਵੀ ਕਹਿ ਰਹੇ ਨੇ ਕਿ ਸਿਰਫ 14 ਬ੍ਰਾਂਡਾਂ ਤੇ ਕਾਰਵਾਈ ਕਰਕੇ, ਉਹਨਾਂ ਨੂੰ ਸਮਨ ਕਰਕੇ ਗੱਲ ਇੱਥੇ ਨਹੀਂ ਮੁੱਕਣੀ। ਜਿਹੜੇ ਪੰਜਾਬ ਦੇ ਵਿੱਚ ਇਲੀਗਲ ਫੈਕਟਰੀਜ਼ ਚੱਲ ਰਹੀਆਂ ਨੇ ਪਲਾਸਟਿਕ ਦੀਆਂ, ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਭੇਡਾਂ ਦੇ ਸਹਾਰੇ, ਕਾਲੀਆਂ ਭੇਡਾਂ ਦੇ ਸਹਾਰੇ ਉਹ ਫੈਕਟਰੀਆਂ ਜਿਹੜੀਆਂ ਚੱਲ ਰਹੀਆਂ ਨੇ, ਉਹਦੇ ਤੇ ਕਦੋਂ ਕਾਰਵਾਈ ਹੋਵੇਗੀ, ਉਹ ਵੀ ਅਸੀਂ ਦੇਖਣਾ ਚਾਹਾਂਗੇ। ਜੇਕਰ Chairperson ਉਹਨਾਂ ਤੇ ਵੀ ਕਾਰਵਾਈ ਕਰਵਾ ਦੇਵੇ ਤਾਂ ਬਹੁਤ ਜ਼ਿਆਦਾ ਵਾਹਵਾਹੀ ਵੀ ਖੱਟ ਲੈਣਗੇ। ਤਾਂ ਹੋਰ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਲੁਧਿਆਣਾ ਤੋਂ ਸਰਬਜੀਤ ਸਿੰਘ, Jan Hetaishi, ਧੰਨਵਾਦ।